ਸੈਂਟਰ ਸਰਕਾਰ ਦੇ ਖਿਲਾਫ ਜਿਹੜੇ ਤਿੰਨ ਬਿੱਲ ਪਾਸ ਕੀਤੇ ਨੇ, ਉਹਨੂੰ ਲੈ ਕੇ ਕਿਸਾਨਾਂ ਦਾ ਸੰਘਰਸ਼ ਜਾਰੀ ਆ। ਕਿਸਾਨ ਕਹਿ ਰਹੇ ਨੇ ਸਰਕਾਰ ਜਿੱਦ ਕਰ ਰਹੀ ਆ, ਬਿੱਲ ਵਾਪਸ ਨਹੀਂ ਲੈ ਰਹੀ ਤੇ ਹੁਣ ਸੰਘਰਸ਼ ਹੋਰ ਤਿੱਖੇ ਕੀਤੇ ਜਾਣਗੇ। ਇਸ ਮੁੱਦੇ ਤੇ ਨੇ ਸਾਡੇ ਨਾਲ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਨੇਤਾ ਸਰਦਾਰ ਹਰਜੀਤ ਸਿੰਘ ਗਰੇਵਾਲ। ਗਰੇਵਾਲ ਸਾਹਿਬ, ਜਿੱਦ ਛੱਡ ਦੋ ਨਾ, ਲੋਕਾਂ ਨੇ ਚੁਣ ਕੇ ਭੇਜੀ ਸੀ ਸਰਕਾਰ।
ਨਹੀਂ, ਜਿੱਦ ਦੀ ਕੋਈ ਗੱਲ ਹੀ ਨਹੀਂ ਜਗਤਾਰ ਜੀ। ਉਹਨਾਂ ਨੇ ਨਾ ਜਿਹੜੇ ਖਦਸ਼ੇ ਜ਼ਾਹਿਰ ਕੀਤੇ ਸੀ ਔਰ ਬਕਾਇਦਾ ਉਹਨਾਂ ਨੇ ਸਰਕਾਰ ਨੂੰ ਲਿਖਤ 'ਚ ਦਿੱਤੇ ਸੀ ਔਰ ਉਸ ਵੇਲੇ ਉਹ ਕਰਨ ਤੇ ਉਹ ਮੰਨਦੇ ਸੀ। ਇਹ ਤਾਂ ਹੁਣ ਵਿੱਚ ਕੋਈ ਅਨਸਰ ਹੋਰ ਕੁਛ ਗਏ ਨੇ, ਉਹਨਾਂ ਦੀ ਮਨਸ਼ਾ ਕੁਛ ਹੋਰ ਆ। ਕਿਸਾਨ ਹਿੱਤ 'ਚ ਜੋ ਕੁਛ ਹੋਣਾ ਸੀ ਉਹ ਸਰਕਾਰ ਨੇ ਕਰਤਾ। ਮੈਂ ਤੁਹਾਡੇ ਮਾਧਿਅਮ ਨਾਲ ਹੁਣ ਵੀ ਕਹਿਣਾ ਕਿ ਸਰਕਾਰ ਇਸ ਲਈ ਵੀ ਤਿਆਰ ਆ ਕਿ ਜੇ ਕੋਈ ਇੱਕ ਅੱਧਾ ਖਦਸ਼ਾ ਹੋਰ ਆ, ਉਹ ਵੀ ਦੇ ਦੇਣ। ਤੇ ਮੰਡੀਆਂ ਦੀ ਗੱਲ ਸੀ, ਉਹ ਐਡਰੈਸ ਹੋ ਗਿਆ, ਠੀਕ ਹੈ। ਉਹਨਾਂ ਨੂੰ ਕਹਿਤਾ ਵੀ ਭਾਈ ਰਜਿਸਟ੍ਰੇਸ਼ਨ ਸਟੇਟ ਗਵਰਨਮੈਂਟ ਕਰੂਗੀ ਔਰ ਉਹ ਵੀ ਆੜ੍ਹਤੀਆ ਹੀ ਹੋ ਗਿਆ ਨਾ ਇੱਕ ਤਰ੍ਹਾਂ ਦਾ, ਆੜ੍ਹਤੀਆ ਹੀ ਸਾਰਾ ਕੰਮ ਕਰਨਗੇ, ਬਾਹਰ ਵੀ ਉਨਾ ਹੀ ਟੈਕਸ ਲੱਗੂਗਾ ਤੇ ਮੰਡੀ ਹੁਣ ਇੱਕੋ ਹੀ ਹੋ ਗਈ ਇੱਕ ਤਰ੍ਹਾਂ ਦੀ, ਕੋਈ ਅਲੱਗ ਤਾਂ ਚੀਜ਼ ਰਹੀ ਨਹੀਂ। ਔਰ ਇਸੇ ਤਰ੍ਹਾਂ ਹੀ ਉਹਨਾਂ ਨੇ ਸਟਬਲ ਬਰਨਿੰਗ ਤੇ ਕਿਹਾ ਸੀ, ਉਹ ਸਰਕਾਰ ਨੇ ਕਿਹਾ ਕਿ ਨਹੀਂ ਹੋਏਗਾ, ਕਿਸਾਨ ਤੇ ਇੰਪਲੀਮੈਂਟ ਨਹੀਂ ਹੋਏਗਾ।
ਤੇ ਉਹ ਤੇ ਤਿੰਨ ਬਿੱਲਾਂ ਦਾ ਹਿੱਸਾ ਨਹੀਂ ਨਾ ਪਰਾਲੀ ਸਾੜਨ ਨਾਲ, ਉਹ ਤੇ ਬਾਅਦ ਚ
ਨਹੀਂ, ਉਹਦਾ ਵੀ ਲਿਖ ਕੇ ਦਿੱਤਾ ਸੀ ਉਹਨਾਂ ਨੇ, ਉਹਦਾ ਵੀ ਕਿਹਾ ਸੀ। ਔਰ ਉਹਦੇ 'ਚ ਉਹਨਾਂ ਨੇ ਬਿਜਲੀ ਵਾਲਾ ਵੀ ਕਿਹਾ ਸੀ, ਉਹ ਵੀ ਕਹਿਤਾ ਕਿ ਉਹ ਕਿਸਾਨ ਤੇ ਨਹੀਂ ਨਹੀਂ ਆਉਣਾ ਤਾਂ ਵੀ ਕਿਸਾਨ ਤੇ ਨਹੀਂ ਲਾਗੂ ਹੋਏਗਾ, ਠੀਕ ਹੈ।
ਉਹ ਤਾਂ ਹਜੇ ਆਉਣਾ ਸੀ।
ਫਿਰ ਉਹਨਾਂ ਨੇ APMC act ਦਾ ਕਹਿਤਾ ਤੇ ਫਿਰ ਉਹਨਾਂ ਨੇ ਕਿਹਾ ਜ਼ਮੀਨ ਦੇ ਲਈ ਫਿਰ ਕੋਰਟ ਜਾਣ ਦਾ, ਉਹ ਕੋਰਟ ਜਾਣ ਦਾ ਵੀ ਕਹਿਤਾ, ਇਹ ਵੀ ਕਹਿਤਾ ਕਿ ਫਾਸਟ ਟਰੈਕ ਕੋਰਟ ਬਣਾ ਦਿੰਦੇ ਆ। ਸਾਰੇ ਖਦਸ਼ੇ ਤਾਂ ਐਡਰੈਸ ਹੋ ਗਏ, ਰਹਿ ਕੀ ਗਿਆ?
ਫਿਰ ਸਾਰੇ ਖਦਸ਼ੇ ਹੋ ਹੀ ਗਏ ਤੇ ਫਿਰ ਆਪਾਂ ਬਿੱਲ ਕਰ ਦੋ ਰੱਦ, ਫਿਰ ਪੱਲੇ ਕੀ ਰਹਿ ਗਿਆ ਬਿੱਲ ਦੇ?
ਸਾਰੇ ਜਗਤਾਰ ਜੀ, ਤੁਸੀਂ ਪੱਤਰਕਾਰਤਾ 'ਚ ਬਹੁਤ ਸਮੇਂ ਦੇ ਹੋ।
ਸਾਰੇ ਖਦਸ਼ੇ ਨਹੀਂ, ਸਾਰੇ ਖਦਸ਼ੇ ਨਹੀਂ, ਮੈਂ ਵੀ ਕਹਿ ਰਿਹਾ ਗਰੇਵਾਲ ਨਹੀਂ, ਮੈਂ
ਇੱਕ ਮਿੰਟ ਸੁਣੋ, ਖਾਲੀ ਇਸ ਦੇਸ਼ 'ਚ ਕਿਸਾਨ ਹੀ ਰਹਿੰਦਾ? ਕਿਸਾਨ ਨਹੀਂ ਰਹਿੰਦਾ, ਇਹਦੇ 'ਚ ਮਜ਼ਦੂਰ ਵੀ ਰਹਿੰਦਾ, ਇਹਦੇ 'ਚ ਵਪਾਰੀ ਵੀ ਰਹਿੰਦਾ।
ਮਜ਼ਦੂਰ ਵੀ ਬੈਠੇ ਨੇ, ਵਪਾਰੀ ਵੀ ਬੈਠੇ।
ਸੁਣ ਲਓ ਨਾ ਗੱਲ ਯਾਰ, ਮੇਰੀ ਗੱਲ ਤਾਂ ਸੁਣੋ।
ਸੁਣਾਓ ਸੁਣਾਓ, ਤੁਹਾਡੀਆਂ ਸੁਣੀਆਂ ਆਪਾਂ।
ਉਹਨਾਂ ਦੇ ਵੀ ਬਿੱਲ ਨੇ, ਮਛਲੀ ਪਕੜਨ ਵਾਲੇ ਵੀ ਹੈਗੇ ਆ, ਉਹਨਾਂ ਦੇ ਵੀ ਬਿੱਲ ਆਉਂਦੇ ਆ।
ਹੂੰ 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 ਹੂੰ
ਉਹ ਸਾਰੇ ਦੇਸ਼ ਦੇ ਅੰਦਰ, ਕਿਉਂਕਿ ਡੈਮੋਕ੍ਰੇਸੀ ਜਿਹੜੀ ਆ ਉਹ ਟ੍ਰੈਡੀਸ਼ਨਸ ਤੇ ਬੇਸ ਕਰਦੀ ਆ, ਤੇ ਸਾਰੇ ਦੇਸ਼ ਦੇ ਅੰਦਰ ਇਹ ਪਰੰਪਰਾ ਪੈ ਜੂਗੀ ਕਿ ਇਹ ਬਿੱਲ ਵਾਪਸ ਲਓ।
ਹੂੰ
ਬਿੱਲ ਦੇ ਅੰਦਰ ਹੈ ਹੀ ਕੁਛ ਨਹੀਂ। ਜੇ ਬਿੱਲ ਦੇ ਅੰਦਰ ਹੋਰ ਕੁਛ ਹੈਗਾ ਉਹ ਵੀ ਦੱਸ ਦੇਣ, ਉਹ ਵੀ ਹਟਾ ਦਿੰਦੇ, ਉਹ ਵੀ ਹਟ ਜਾਂਦਾ।
ਹੂੰ
ਹੋਰ ਕੀ ਚਾਹੁੰਦੇ ਆ ਹੁਣ? ਇਹ ਉਹ ਤਾਂ ਕਹਿੰਦੇ ਆ ਉਮਰ ਖਾਲਿਦ ਨੂੰ ਛੱਡੋ, ਟੁਕੜੇ ਟੁਕੜੇ ਗੈਂਗ ਨੂੰ।
ਹੂੰ।
ਉਹ ਤਾਂ ਕਹਿੰਦੇ ਤਾਹਿਰ ਹੁਸੈਨ ਨੂੰ ਛੱਡੋ।
ਇਹ ਵੀ ਕਿਸਾਨ ਕਹਿੰਦੇ ਨੇ।
ਲਓ ਜੀ, ਉਹ ਕਿਹਾ ਨਹੀਂ, ਉਗਰਾਹਾਂ ਨੇ ਬਿਆਨ ਨਹੀਂ ਦਿੱਤਾ।
ਹੂੰ
ਫਿਰ ਪੋਲੀਟੀਕਲ ਪਾਰਟੀਆਂ ਨਾਲ ਉਹਨਾਂ ਲੋਕਾਂ ਦਾ ਲਿੰਕ ਆ, ਨਾਗੀ ਮਾਰਕਸਿਸਟ ਲੈਨਿਸਟ ਨਾਗੀ ਰੈਡੀ ਕੌਣ ਆ? ਹਾਂਜੀ, ਤੇ ਬਿਹਾਰ ਤੋਂ ਕੌਣ ਆ ਰਿਹਾ ਐਡਰੈਸ ਕਰਨ ਲਈ ਮੀਟਿੰਗ ਨੂੰ? ਕਹਿੰਦੇ ਆ ਪੋਲੀਟੀਕਲ ਲੋਕ ਨਹੀਂ ਐਡਰੈਸ ਕਰ ਸਕਦੇ। ਮਾਰਕਸਿਸਟ ਲੈਨਿਸਟ ਦਾ ਲੀਡਰ ਹੀ ਆ ਰਿਹਾ ਨਾ।
ਉਗਰਾਹਾਂ ਸਾਹਿਬ ਉੱਥੇ ਨੇ, ਬਾਕੀ 30 ਜਥੇਬੰਦੀਆਂ ਇੱਥੇ ਬੈਠੀਆਂ ਨੇ।
ਹਾਂ, ਤੇ ਇਹ ਤਾਂ ਉਹ ਜਥੇਬੰਦੀਆਂ ਦੱਸਣ, ਮੇਰਾ ਤਾਂ ਉਹਨਾਂ ਦੇ ਕੰਮ 'ਚ ਇੰਟਰਫੇਅਰ ਕਰਨ ਦਾ ਕੋਈ ਮਤਲਬ ਨਹੀਂ ਹੈ। ਮੈਂ ਤਾਂ ਇੱਕ ਜਿਹੜੀ ਗੱਲ ਗਲਤ ਆਪਾਂ ਦੇਖਦੇ ਹਾਂ ਐਜ਼ ਏ ਨਾਗਰਿਕ ਸਿਟੀਜ਼ਨ, ਉਹ ਉਹਨਾਂ ਨੂੰ ਕਹੀ ਹੈ ਕਿ ਭਾਈ ਇਹਨਾਂ ਚੀਜ਼ਾਂ ਤੋਂ ਬਚਾ ਲਓ, ਤੇ ਇਹ ਗਲਤ ਅਨਸਰ ਘੁਸ ਰਹੇ ਨੇ, ਇਹ ਗਲਤ ਦਿਸ਼ਾ ਨੂੰ ਲੈ ਕੇ ਜਾ ਰਹੇ ਨੇ ਅੰਦੋਲਨ ਨੂੰ।
ਤੇ ਤੁਹਾਡੇ ਮੰਤਰੀ ਵੀ ਤੇ ਕਹਿ ਰਹੇ ਨੇ ਕਿ ਇਹਦੇ ਪਿੱਛੇ ਚੀਨ ਵਾਲਿਆਂ ਦਾ ਹੱਥ ਆ, ਪਾਕਿਸਤਾਨ ਵਾਲਿਆਂ ਦਾ ਹੱਥ ਆ।
ਨਹੀਂ ਤੇ ਹੋਰ ਉਹ ਨਾਗੀ ਰੈਡੀ ਵਾਲੇ ਕੌਣ ਨੇ? ਚੀਨ ਵਾਲੇ ਹੀ ਹੈ, ਹੋਰ ਕੌਣ ਨੇ? ਮਾਓਵਾਦੀ ਕੌਣ ਨੇ? ਮਾਓ ਕਿੱਥੇ ਹੋਇਆ? ਉੱਥੋਂ ਦੀ ਵਿਚਾਰਧਾਰਾ ਨਾ ਉਹ, ਤੇ ਉਹਦੇ 'ਚ ਕਹਿਣ ਦੀ ਕੀ ਗੱਲ ਹੋ ਗਈ? ਜਿਹੜਾ ਜਿਹਦੀ ਵਿਚਾਰਧਾਰਾ ਹੈਗੀ ਆ, ਜੇ ਕੋਈ ਇਹ ਕਹਦੇ ਮੈਨੂੰ ਕਿ ਵੀ ਇਹ ਏਕਾਤਮ ਦਰਸ਼ਨ ਨੂੰ ਮੰਨਦਾ ਜੀ, ਉਹ ਯੁੱਗ ਪੁਰਸ਼ ਦੀਨ ਦਿਆਲ ਉਪਾਧਿਆਇ ਜੀ ਨੇ ਦਿੱਤਾ, ਉਸ ਵਿਚਾਰਧਾਰਾ ਨੂੰ ਮੈਂ ਮੰਨਦਾ, ਉਹਦੇ 'ਚ ਕੋਈ ਮੈਨੂੰ ਗਾਲੀ ਥੋੜ੍ਹਾ ਹੋ ਗਈ। ਉਹ ਤਾਂ ਮੇਰੇ ਲਈ ਵਰਦਾਨ ਹੋਇਆ ਕਿ ਜੇ ਕੋਈ ਇਹ ਕਹੇ। ਤੇ ਉਹ ਮਾਓ ਨੂੰ ਮੰਨਦੇ ਆ, ਤੇ ਨਾਗੀ ਰੈਡੀ ਗਰੁੱਪ ਆ ਉਹਨਾਂ ਦਾ ਇੱਕ, ਇਹ ਸਪਲਿਟ ਹੋ ਗਏ ਸੀ ਗਰੁੱਪ, ਤੇ ਉਹ ਉਸੇ ਦਾ ਸੰਗਠਨ ਆ ਉਹ। ਤੇ ਉਸ ਨੂੰ
ਤੇ ਜਿਹੜੇ ਉਹ ਕਿਸਾਨਾਂ ਦੇ ਪੁੱਤ ਸਰਹੱਦਾਂ ਤੇ ਦੇਸ਼ ਦੀ ਆਣ ਬਾਣ ਸ਼ਾਨ ਵਾਸਤੇ ਸ਼ਹੀਦ ਹੋ ਰਹੇ, ਫਿਰ ਉਹ
ਨਹੀਂ, ਉਹ ਇਹਨਾਂ ਦੇ ਪੁੱਤ ਆ, ਉਹ ਤਾਂ ਪੂਰੇ ਦੇਸ਼ ਦੇ ਪੁੱਤ ਨੇ।
ਇਹ ਦੇਸ਼ ਦੇ ਕਿਸਾਨ ਨਹੀਂ ਆ।
ਅਸੀਂ ਕਦੋਂ ਕਹਿੰਦੇ ਦੇਸ਼ ਦੇ ਕਿਸਾਨ ਨੇ? ਤੁਸੀਂ ਗਲਤ ਪਾਸੇ ਨਾ ਇੰਟਰਵਿਊ ਨੂੰ ਲੈ ਕੇ ਜਾਓ, ਮੇਰੇ ਮੂੰਹ 'ਚ ਗਲਤ ਗੱਲ ਨਾ ਕਹਾਓ। ਕਿਸਾਨ ਨੂੰ ਅਸੀਂ ਮੰਨਦੇ ਹਾਂ, ਪਰ ਜਿਹੜੀ ਆ ਵਿਚਾਰਧਾਰਾ ਟੁਕੜੇ ਟੁਕੜੇ ਗੈਂਗ ਵਾਲਿਆਂ ਨੂੰ ਛੱਡੋ ਜੀ, ਅਰਬਨ ਨਕਸਲਾਈਟ ਨੂੰ ਛੱਡੋ ਜੀ, ਇਹ ਗੱਲਾਂ ਕਿਸਾਨਾਂ ਦੀਆਂ ਥੋੜ੍ਹਾ ਨੇ। ਇਹ ਕੌਣ ਕਹਿੰਦਾ? ਉਹਨਾਂ ਦੇ ਵਿੱਚ ਹੀ ਨਾਅਰੇ ਲੱਗਣ ਲੱਗੇ ਨਾ, ਤੇ ਉਹਨੂੰ ਕੋਈ ਨਹੀਂ ਰੋਕਣਾ, ਇਹਨਾਂ ਨੇ ਰੋਕਣਾ। ਉਹਨਾਂ ਦਾ ਅੰਦੋਲਨ ਕਾਮਯਾਬ ਹੋਇਆ, ਅਨੁਸ਼ਾਸਨ 'ਚ ਰਿਹਾ, ਪੀਸਫੁਲ ਰਿਹਾ, ਤੇ ਅੱਜ ਆ ਕੇ ਉਹਨੂੰ ਗਲਤ ਦਿਸ਼ਾ ਦੇਣ ਲੱਗੇ ਲੋਕ। ਉਹ ਤਾਂ ਕਿਸਾਨਾਂ ਦੇ ਦੁਸ਼ਮਣ ਹੋ ਗਏ ਨਾ, ਦੋਸਤ ਥੋੜ੍ਹਾ ਹੋਏ ਜਿਹੜੇ ਆਹ ਕੰਮ ਕਰਦੇ।
ਤੇ ਉਹ ਕਹਿੰਦੇ ਸਰਕਾਰ ਸਾਡੇ ਦੁਸ਼ਮਣ ਕਿਸਾਨ, ਮੈਂ ਉਸ ਗਰੁੱਪ ਦੀ ਨਹੀਂ ਗੱਲ ਕਰਦਾ, ਕਹਿੰਦੇ ਸਾਡੇ ਬਿੱਲ ਵਾਪਸ ਲੈ ਲਓ, ਅਸੀਂ ਨਹੀਂ ਭਲਾ ਚਾਹੁੰਦੇ ਹੈਗੇ।
ਇਸ ਤਰ੍ਹਾਂ ਬਿੱਲਾਂ 'ਚ ਰਹਿ ਕੀ ਗਿਆ, ਮੈਨੂੰ ਇਹ ਤਾਂ ਦੱਸ ਦਿਓ ਕੋਈ ਜਿਹੜਾ ਯਾਰ ਜਗਤਾਰ ਜੀ, ਤੁਸੀਂ ਇੰਨੇ ਬੜੇ, ਫਿਰ ਹੁਣ ਕੀ ਹੈ ਬਿੱਲ 'ਚ?
ਨਹੀਂ, ਮੈਂ ਤਾਂ ਮੰਨਦਾ ਵੀ ਬਿੱਲ ਹੁਣ ਲੜਾਈ ਮੇਰੀ ਤੁਹਾਡੀ ਲੜਾਈ ਨਹੀਂ ਹੈਗੀ, ਕਿਸਾਨ ਦੀ, ਕਿਸਾਨਾਂ ਨੇ ਵੀ ਤਾਂ ਵੋਟਾਂ ਪਾਈਆਂ ਹੋਣਗੀਆਂ ਤੁਹਾਨੂੰ।
ਨਹੀਂ ਉਹ ਯਾਰ ਦੱਸੋ ਕਿਸਾਨਾਂ ਨੂੰ ਕਹੋ ਵੀ ਹੁਣ ਮੈਂ ਉਹਨਾਂ ਨੂੰ ਮੇਰੇ ਮੂੰਹ 'ਚੋਂ ਨਾ ਕੋਈ ਗੱਲ ਐਸੀ ਕਢਵਾਓ।
ਇਹ ਤਾਂ ਦਲੀਲ ਦੇ ਨਾਲ ਗੱਲ ਕਰੇ ਨਾ ਗਰੇਵਾਲ ਸਾਹਿਬ।
ਨਹੀਂ, ਦਲੀਲ ਦੇ ਨਾਲ ਇਹ ਗਲਤ ਗੱਲ ਆ ਜਿਹੜੀ ਉਹ ਕਰ ਰਹੇ ਆ। ਜੇ ਤੁਹਾਨੂੰ ਵੀ ਕਹਿਣਾ ਚਾਹੀਦਾ ਕਿ ਇਹ ਗਲਤ ਗੱਲ ਆ। ਹੁਣ ਬਚਿਆ ਕੁਛ ਨਹੀਂ ਹੈ, ਹੁਣ ਤਾਂ ਇੱਕ ਮੁੱਛ ਦਾ ਸਵਾਲ ਆ, ਉਹ ਮੁੱਛ ਨੂੰ ਲੈ ਕੇ ਬੈਠੇ।
ਕਿਹਦੀ? ਕਿਸਾਨ ਦੀ ਆ ਤੇ ਸਰਕਾਰ ਦੀ?
ਕਿਸਾਨ ਦੀ ਮੁੱਛ ਨਹੀਂ ਹੈ, ਵਿੱਚ ਜਿਹੜੇ ਉਹ ਗਲਤ ਅਨਸਰ ਨੇ ਉਹਨਾਂ ਦੀ ਮੁੱਛ ਆ। ਕਿਸਾਨ ਤਾਂ ਇੰਨੀਆਂ ਗੱਲਾਂ ਤੇ ਮੰਨਦੇ ਸੀ, ਇਹ ਸਾਰੇ ਲੀਡਰ ਮੰਨਦੇ ਸੀ। ਪੁੱਛ ਲਓ ਰਾਜੇਵਾਲ ਜੀ ਨੂੰ, ਉਹਨਾਂ ਨੇ ਦਿੱਤਾ ਲਿਖ ਕੇ ਜਾਂ ਨਹੀਂ ਦਿੱਤਾ? ਉਹ ਉਹਨਾਂ 'ਚ ਸੂਝਵਾਨ ਆਦਮੀ ਹੈ ਔਰ ਸਹੀ ਵਿਚਾਰਧਾਰਾ ਦਾ ਵਿਅਕਤੀ ਹੈ। ਮੈਂ ਜਿਹੜੇ ਅੱਛੇ ਲੋਕ ਨੇ ਉਹਨਾਂ ਨੂੰ ਅੱਛਾ ਵੀ ਕਹੂੰਗਾ, ਤੇ ਜਿਹੜੇ ਗਲਤ ਦਿਸ਼ਾ ਦੇ ਰਹੇ ਉਹ ਗਲਤ ਦਿਸ਼ਾ ਦੇ ਰਹੇ, ਜਾਣਬੁੱਝ ਕੇ ਦੇ ਰਹੇ ਆਪਦੇ ਹਿੱਤ ਸਾਧਣ ਲਈ, ਉਹ ਨਹੀਂ ਹੋਣਾ ਚਾਹੀਦਾ।
ਇਹ ਫਿਰ ਹੱਲ ਕੀ ਆ?
ਹੱਲ ਹੋ ਗਿਆ ਬਸ, ਹੋਰ ਹੱਲ ਕੀ ਹੋਣਾ? ਲੋਕਾਂ ਨੂੰ ਸਮਝ ਆ ਜਾਣੀ ਹੈ ਕਿ ਬਾਈ ਸਾਰੀਆਂ ਗੱਲਾਂ ਤਾਂ ਹੋ ਗਈਆਂ, ਹੁਣ ਤਾਂ ਖਾਮਖਾ ਦਾ ਟਿੰਡ 'ਚ ਕਾਨਾ ਪਾਇਆ ਹੋਇਆ ਇਹਨਾਂ ਨੇ, ਹੋਰ ਹੱਲ ਇਹਦੇ 'ਚ ਕੀ ਹੋਣਾ?
ਹੁਣ ਕਿਸਾਨ ਕਹਿੰਦੇ ਅਸੀਂ ਮੀਟਿੰਗ ਨਹੀਂ ਕਰਨੀ ਸਰਕਾਰ ਨਾਲ।
ਨਾ ਕਰਨ, ਉਹਨਾਂ ਦੀ ਇੱਛਾ ਹੈਗੀ ਆ, ਅਸੀਂ ਕੋਈ ਜ਼ਬਰਦਸਤੀ ਥੋੜ੍ਹਾ ਕਿਸਾਨ ਤੇ। ਉਹ ਇਸ ਕੰਟਰੀ ਦੇ ਸਿਟੀਜ਼ਨ ਨੇ, ਉਹ ਚਾਹਣ ਬੈਠਣ, ਨਾ ਚਾਹਣ ਨਾ ਬੈਠਣ। ਅਸੀਂ ਕੋਈ ਉਹਨਾਂ ਨੂੰ ਇੱਕ ਕੰਪੈਲ ਥੋੜ੍ਹਾ ਕਰਦੇ ਹਾਂ ਕਿਸੇ ਚੀਜ਼ ਲਈ। ਉਹਨਾਂ ਦੀ ਇੱਛਾ ਨਾਲ ਹੀ ਉਹਨਾਂ ਨੂੰ ਰਿਕੁਐਸਟ ਕਰੀਦੀ ਹੈ ਵੀ ਭਾਈ ਆਹ ਰਿਕੁਐਸਟ ਆ, ਤੇ ਜੇ ਉਹ ਮੰਨ ਲੈਣ ਮੰਨ ਲੈਣ, ਨਾ ਮੰਨਣ ਨਾ ਮੰਨਣ। ਸਾਡੇ ਨਾਲ
ਜ਼ਿੰਮੇਵਾਰੀ ਤੇ ਸਰਕਾਰ ਦੀ ਹੈ, ਜੇ ਨਹੀਂ ਮੰਨਦੇ ਮਨਾਉਣਾ ਤੇ ਪਏਗਾ ਨਾ ਜੀ।
ਮਨਾ ਲਏ ਜੀ, ਜੋ ਉਹਨਾਂ ਨੇ ਕਿਹਾ ਸੀ ਕਰਤਾ, ਹੋਰ ਕੀ ਕਰਦੀ ਹੈ? ਤੁਸੀਂ ਦੱਸ ਦਿਓ ਪੁੱਛ ਕੇ ਵੀ ਹੋਰ ਕੀ ਕਰਨਾ।
ਮੀਟਿੰਗਾਂ ਤੁਹਾਡੇ ਨਾਲ ਹੁੰਦੀਆਂ, ਮੈਂ ਤੇ
ਨਹੀਂ, ਆਹ ਜਿਹੜੀ ਗੱਲ ਤੁਸੀਂ ਕਹਿੰਦੇ ਹੋ ਬਿੱਲਾਂ ਦੇ ਅੰਦਰ ਕੀ ਰਹਿ ਗਿਆ ਹੋਰ, ਉਹ ਦੱਸ ਦਿਓ, ਉਹ ਹੋਰ ਉਹ ਕੱਢ ਦਿੰਦੇ ਆ ਉਹਦੇ ਚੋਂ।
ਫਿਰ ਖਾਲੀ ਨਾਮ ਦੇ ਬਿੱਲ ਰਹਿ ਗਏ।
ਹਾਂ, ਨਾਮ ਦੇ ਵੀ ਰਹਿਣਗੇ, ਨਾਮ ਦੇ ਵੀ ਰਹਿਣਗੇ। ਉਹਦੇ ਲਈ ਉਹਨਾਂ ਨੂੰ ਇਹ ਵੀ ਕਹਿਤਾ ਕਿ 5 ਮੈਂਬਰੀ ਕਮੇਟੀ ਤੁਸੀਂ ਬਣਾਓ, 5 ਮੈਂਬਰੀ ਕਮੇਟੀ ਸਰਕਾਰ ਬਣਾਉਂਦੀ ਹੈ, ਜੋ ਇਹਦੇ 'ਚ ਹੋਰ ਕੱਢਣਾ ਪਾਉਣਾ ਉਹ ਵੀ ਤੁਸੀਂ ਕਰ ਲਓ, ਆਪਦੀ ਇੱਛਾ ਨਾਲ ਬਣਾ ਲਓ ਇਹਦੇ 'ਚ, ਇਹ ਵੀ ਕਹਿਤਾ। ਉਸ ਤੋਂ ਬਾਅਦ ਵੀ ਜੇ ਬਿੱਲਾਂ ਦੀ ਗੱਲ ਕਰਦੇ ਆ ਤਾਂ ਮੈਂ ਸਮਝਦਾ ਕਿ ਉਹ ਮਨਸ਼ਾ ਕੋਈ ਹੋਰ ਆ, ਫਿਰ ਪਿੱਛੇ ਕੋਈ ਮਕਸਦ ਹੋਰ ਆ। ਇਹ ਕਿਸਾਨਾਂ ਦਾ ਮਕਸਦ ਨਹੀਂ ਹੈ, ਇਹ ਲੋਕਾਂ ਨੂੰ ਭੜਕਾਉਣ ਦਾ ਮਕਸਦ ਆ, ਦੰਗੇ ਕਰਾਉਣ ਦਾ ਮਕਸਦ ਆ।
ਮਤਲਬ ਕਿਸਾਨਾਂ ਦੇ ਮੋਢੇ ਤੇ ਰੱਖ ਕੇ ਦਨਾਲੀ ਚਲਾਈ ਜਾ ਰਹੀ ਹੈ।
ਬਿਲਕੁਲ ਚਲਾਈ ਜਾ ਰਹੀ ਹੈ। ਆ ਹੁਣ ਕਾਂਗਰਸ ਵਾਲੇ ਜਿਹੜੇ MP ਇੱਥੇ ਬੈਠੇ ਨੇ, ਉਹਨਾਂ ਦਾ ਕੀ ਮਤਲਬ ਹੈ ਜੀ ਅੰਦੋਲਨ ਨਾਲ? ਉਹਨਾਂ ਦੇ ਅੰਦੋਲਨ ਨੂੰ ਕਮਜ਼ੋਰ ਕਰਨਾ ਚਾਹੁੰਦੇ ਆ। ਜੇ ਜਾ ਕੇ ਬੈਠਣਾ ਤਾਂ ਉੱਥੇ ਬੈਠੋ, ਤੁਹਾਡੇ 'ਚ ਹਿੰਮਤ ਆ, ਤੁਹਾਡੀ ਕੁਟਾਈ ਕਰਨ ਤੇ ਤੁਹਾਨੂੰ ਭਜਾਉਣ।
ਉੱਥੇ ਤਾਂ ਕੋਈ ਵੀ ਜਾਣ ਨੂੰ ਤਿਆਰ ਨਹੀਂ।
ਇਸੇ ਕਰਕੇ ਇੰਨਾ ਵਧੀਆ ਕੀਤਾ ਉਹਨਾਂ ਨੇ, ਕਿਸਾਨ ਲੀਡਰਾਂ ਨੇ ਦੀ ਸੋਚ ਵਧੀਆ ਸੀ, ਉਹਨਾਂ ਨੇ ਪੀਸਫੁਲ ਰੱਖਿਆ, ਪਰ ਹੁਣ ਜਿਹੜੀ ਗਲਤ ਦਿਸ਼ਾ ਜਾ ਰਹੀ ਹੈ ਉਸ ਤੋਂ ਜ਼ਰੂਰ ਬਚਣ।
ਪਰ ਲੋਕ ਕਹਿ ਰਹੇ ਨੇ ਕਿ ਮੋਦੀ ਸਾਹਿਬ ਕਿਉਂਕਿ ਫੁੱਲ ਮੈਜੋਰਟੀ ਆ, 6 ਸਾਲ ਤੋਂ ਸਰਕਾਰ ਆ, ਐਡੀ ਵੱਡੀ ਕਦੀ ਚੁਣੌਤੀ ਨਹੀਂ ਮਿਲੀ ਹੈਗੀ, ਤੇ ਸਰਕਾਰ ਝੁਕਣਾ ਨਹੀਂ ਚਾਹੁੰਦੀ ਕਿ ਨਹੀਂ ਵੀ ਜੇ ਅੱਜ ਬਿੱਲ ਰੱਦ ਕਰਤੇ ਫਿਰ ਕੱਲ੍ਹ ਨੂੰ ਹੋਰ ਕਹਿਣਗੇ ਕਿ ਉਹ ਵੀ ਬਿੱਲ ਰੱਦ ਕਰ ਦਿਓ।
ਅਰੇ ਆਪਣੇ ਬਣ
ਸਰਕਾਰ ਨੂੰ ਇਹ ਚੀਜ਼ ਨਹੀਂ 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 ਮੈਂ ਕਹਿ ਨਹੀਂ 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 ਠੀਕ ਨਹੀਂ, ਮੈਂ ਇਹ ਕਹਿ ਰਿਹਾ ਕਿ ਸਰਕਾਰ ਨੂੰ ਇਹ ਲੱਗਦਾ ਕਿ ਜੇ ਅੱਜ ਇਹ ਉੱਠੇ ਨੇ, ਕੱਲ੍ਹ ਹੋਰ ਸਾਡੇ ਜਿਹੜੇ ਹੋਣਗੇ ਬਿੱਲ ਆ ਕੇ ਕਹਿਣਗੇ ਵਾਪਸ ਕਰੋ ਜੀ, ਸਾਨੂੰ ਨਹੀਂ ਮਨਜ਼ੂਰ।
ਹੁਣ ਤੁਸੀਂ ਆਪੇ ਹੀ ਬੋਲ ਰਹੇ ਹੋ, ਆਪੇ ਹੀ ਬੋਲ ਰਹੇ ਹੋ, ਠੀਕ ਠੀਕ ਬੋਲ ਰਹੇ ਹੋ ਤੁਸੀਂ, ਠੀਕ ਹੈ ਗੱਲ, ਠੀਕ ਹੈ। ਇਹਦੇ 'ਚ ਕੀ ਹੈ?
ਤੇ ਫਿਰ ਕਰੋ ਨਾ।
ਇਹ ਨਹੀਂ ਹੋਣਾ ਚਾਹੀਦਾ ਹੈ।
ਸਰਕਾਰ ਕੌਣ ਚੁਣਦਾ ਸਰ? ਸਰਕਾਰ ਕੌਣ ਚੁਣਦਾ ਹੈਗਾ ਜੀ?
ਸਰਕਾਰ ਦੀ ਨੱਕ ਕੱਟਣ ਲਈ ਚੁਣਦੇ ਹੋ ਤੁਸੀਂ? ਹੈਂ, ਸਰਕਾਰ ਕੀ ਹੈ? ਲੋਕਾਂ ਦੀ ਸਰਕਾਰ ਆ, ਸਰਕਾਰ ਦੇ ਲੋਕ ਨੇ, ਤੇ ਆਪਦੀ ਸਰਕਾਰ ਦੀ ਰਿਸਪੈਕਟ ਰੱਖਣਾ, ਸਰਕਾਰ ਨੇ ਲੋਕਾਂ ਦੀ ਰਿਸਪੈਕਟ ਰੱਖਣਾ, ਇਹ ਦੋਨਾਂ ਪਾਸਿਓਂ ਜ਼ਰੂਰੀ ਹੁੰਦਾ। ਉਹ ਤੁਸੀਂ ਹੋਣ ਨਹੀਂ ਦੇ ਰਹੇ। ਕਿਸਾਨਾਂ ਦੀ ਰਿਸਪੈਕਟ ਹੀ ਹੈ ਨਾ, ਜਿਹੜੇ ਸੜਕਾਂ ਤੇ ਲੋਕ ਬੈਠੇ ਆ, ਇਹ ਉਹਨਾਂ ਦੀ ਰਿਸਪੈਕਟ ਆ। ਸਾਡੇ ਬਿੱਲ ਚੰਗੇ ਸੀ, ਅਸੀਂ ਵਧੀਆ ਬਿੱਲ ਬਣਾਏ ਸੀ, ਪਰ ਉਹਨਾਂ ਨੇ ਕਿਹਾ ਗਲਤ ਆ। ਜਦੋਂ ਲੋਕਾਂ ਨੇ ਕਿਹਾ, ਲੋਕ ਰਾਜ 'ਚ ਲੋਕ ਲਾਜ ਬਹੁਤ ਜ਼ਰੂਰੀ ਹੈ, ਤਾਂ ਮੋਦੀ ਜੀ ਨੇ ਉਹ ਜਿਹੜੇ ਲੋਕ ਸੜਕਾਂ ਤੇ ਬੈਠੇ ਆ, ਇਨੋਸੈਂਟ ਨੇ ਜਿਹੜੇ, ਉਹਨਾਂ ਦੀ ਰਿਸਪੈਕਟ ਕੀਤੀ ਹੈ ਇਸ ਗੱਲ ਤੇ।
ਸਰਕਾਰ ਦੀ ਕਿਵੇਂ ਨੱਕ ਕੱਟੀ ਜਾਏਗੀ ਜੀ?
ਪਤਾ ਨਹੀਂ ਜੀ ਤੁਸੀਂ, ਮੈਂ ਹੁਣ ਇਹਦੇ ਤੇ ਕੁਝ ਨਹੀਂ ਕਹਿਣਾ ਚਾਹੁੰਦਾ।
ਨਹੀਂ, ਕਿਉਂਕਿ ਤੁਸੀਂ ਇੰਨਾ ਕਿਸਾਨੀ, ਮੈਨੂੰ ਪਤਾ ਨਾ, ਪੰਜਾਬ ਦੇ ਵਿੱਚ ਤੁਹਾਡੀ ਸਰਕਾਰ ਹੁੰਦੀ ਸੀ, ਤੁਸੀਂ ਘਰ ਘਰ ਜਾ ਕੇ ਕਿਸਾਨਾਂ ਦਾ ਦਰਦ ਸੁਣਿਆ ਸੀ, ਕਿੰਨੀਆਂ ਆਤਮ ਹੱਤਿਆ ਹੋਈਆਂ ਸੀ, ਤੁਸੀਂ ਕਿਸਾਨਾਂ ਦੇ ਦਰਦ ਨੂੰ ਚੰਗੀ ਤਰ੍ਹਾਂ ਜਾਣਦੇ ਨੇ। ਮੈਂ ਇਸ ਕਰਕੇ ਕਹਿ ਰਿਹਾ ਹੈਗਾ।
ਜਿਹੜਾ ਦਰਦ ਆ ਉਹ ਸੁਣ ਲਿਆ, ਜਿਹੜਾ ਦਰਦ ਆ ਉਹ ਸੁਣ ਲਿਆ। ਉਸ ਤੋਂ ਬਾਅਦ ਵੀ ਜਿਹੜੀਆਂ ਚੀਜ਼ਾਂ ਉਹਨਾਂ ਨੇ ਮੰਗੀਆਂ ਉਹ ਉਹਨਾਂ ਦੀਆਂ ਕਰਤੀਆਂ, ਦਰਦ ਸੁਣ ਲਿਆ। ਉਸ ਦੇ ਬਾਅਦ ਹੁਣ ਗਲਤ ਦਿਸ਼ਾ ਤੇ ਗਲਤ ਹੱਥਾਂ 'ਚ ਨੂੰ ਜਾ ਰਿਹਾ ਅੰਦੋਲਨ, ਉਸ ਤੋਂ ਕਿਸਾਨ ਲੀਡਰਾਂ ਨੂੰ ਬਚਾਉਣਾ ਚਾਹੀਦਾ, ਇਹਨੂੰ ਖਤਮ ਕਰਨਾ ਚਾਹੀਦਾ।
ਤੁਸੀਂ ਹੁਣ ਜਥੇਬੰਦੀਆਂ ਨਾਲ ਗੱਲ ਕਰੋਗੇ?
ਅਸੀਂ ਤਾਂ ਰੋਜ਼ ਹੀ ਗੱਲ ਕਰਦੇ ਹਾਂ ਜੀ, ਸਾਡੇ 'ਚ ਕੋਈ ਹੰਕਾਰ ਥੋੜ੍ਹਾ ਹੈਗਾ ਜਾਂ ਜਥੇਬੰਦੀਆਂ ਤੋਂ ਅਸੀਂ ਅਲੱਗ ਥੋੜ੍ਹਾ ਹੈਗੇ ਹਾਂ, ਉਹ ਵੀ ਸਾਡੀ ਹੀ ਨੇ, ਉਹ ਨਹੀਂ ਗੱਲ ਹੈ। ਜਥੇਬੰਦੀਆਂ 'ਚ ਜਿਹੜੇ ਹੋਰ ਲੋਕ ਘੁਸ ਗਏ ਨੇ ਨਾ ਵਿੱਚ, ਹੁਣ ਮੇਰੀ ਗੱਲ ਸੁਣੋ, ਆਹ ਦੀਪ ਸਿੱਧੂ ਦਾ ਕੀ ਮਤਲਬ ਹੈ ਜੀ? ਕੀ ਵਿਚਾਰਧਾਰਾ ਉਹਦੀ? ਮੈਂ ਪਾਰਟੀ ਬਣਾਊਂਗਾ, ਸਰਕਾਰ ਬਣਾਊਂਗਾ, ਯੋਗਰਾਜ ਕੀ ਭਾਸ਼ਾ ਬੋਲਦਾ ਜੀ ਉਹ? ਕੀ
ਨਹੀਂ, ਉਹ ਦੀਪ ਸਿੱਧੂ ਦੇ ਹੱਕ 'ਚ ਬੋਲ ਗਿਆ ਕਿ ਅਸੀਂ ਜੰਗ ਜਿੱਤ ਲਈ ਹੈਗੀ ਹੈ।
ਤੇ ਫਿਰ
ਨਾਲੇ ਦੀਪ ਸਿੱਧੂ ਨੂੰ ਤੁਸੀਂ ਬੁਰਾ ਵੀ ਕਹਿ ਰਹੇ ਜੇ, ਉਹਨੂੰ ਤਾਂ ਸਟੇਜ ਤੇ ਵੀ ਨਹੀਂ ਚੜ੍ਹਨ ਦਿੰਦੇ ਹੈਗੇ।
ਬੁਰਾ ਨਾ ਚੰਗੀ ਗੱਲ ਆ ਨਾ, ਇਹੋ ਜਿਹਾ ਨੂੰ ਨਹੀਂ, ਲੱਖੇ ਸਿਧਾਣੇ ਨੂੰ ਨਹੀਂ ਚੜ੍ਹਨ ਦੇਣਾ ਚਾਹੀਦਾ। ਗੈਂਗਸਟਰਾਂ ਦਾ ਕੀ ਕੰਮ ਹੁੰਦਾ? ਸਮਾਜ ਸੇਵੀ ਜੇ ਗੈਂਗਸਟਰ ਬਣ ਜਾਣਗੇ ਫਿਰ ਤਾਂ ਐਸਐਸਪੀ ਹਟਾ ਦਿਓ, ਉਹ ਉਸੇ ਨੂੰ ਲਾ ਦਿਓ ਉੱਥੇ।
ਫਿਰ ਤੁਹਾਡੀ ਨਜ਼ਰਾਂ 'ਚ ਚੰਗੇ ਕੌਣ ਨੇ?
ਚੰਗੇ ਅੱਜ ਕਿਉਂ ਆ ਜਿਹੜੇ ਕਿਸਾਨ ਲੀਡਰ ਨੇ, ਲੱਖੋਵਾਲ ਹੈ, ਰਾਜੇਵਾਲ ਜੀ ਹੈ, ਬਾਕੀ ਸਾਰੇ ਹੈਗੇ, ਸਾਰੇ ਚੰਗੇ ਹੀ ਆ, ਮਾੜੇ ਥੋੜ੍ਹਾ ਨੇ।
ਨਾ ਦੀਪ ਸਿੱਧੂ ਚੰਗਾ, ਨਾ ਲੱਖਾ ਸਿਧਾਣਾ ਚੰਗਾ।
ਕਾਨੂੰਨ ਨੂੰ ਮੰਨਣ ਵਾਲੇ ਲੋਕ ਨੇ, ਕਾਨੂੰਨ ਮੁਤਾਬਕ ਲੋਕਤੰਤਰ ਦੀਆਂ ਪਰੰਪਰਾਵਾਂ ਦੇ ਮੁਤਾਬਕ ਐਜੀਟੇਸ਼ਨ ਕਰਦੇ ਨੇ।
ਨਹੀਂ ਤਾਂ ਹੀ ਜੂਨ ਤੋਂ ਲੈ ਕੇ ਹੁਣ ਤੱਕ ਪੀਸਫੁਲ ਚੱਲ ਰਿਹਾ ਨਾ ਸ਼ਾਮ।
ਨਹੀਂ ਤਾਂ ਫਿਰ ਮੈਂ ਉਹਨਾਂ ਦੀ ਪ੍ਰਸ਼ੰਸਾ ਵੀ ਤਾਂ ਕਰ ਰਿਹਾ, ਮੈਂ ਕਿਹੜਾ ਉਹਨਾਂ ਨੂੰ ਮਾੜੇ ਕਹਿ ਰਿਹਾ। ਉਹਨਾਂ ਨੇ ਆਪਣਾ ਅੰਦੋਲਨ ਕੀਤਾ, ਆਪਣੀ ਗੱਲ ਮਨਵਾਈ, ਪਰ ਹੁਣ ਉਹਨਾਂ ਨੂੰ ਗਲਤ ਹੱਥਾਂ 'ਚ ਨਹੀਂ ਜਾਣ ਦੇਣਾ ਚਾਹੀਦਾ, ਹੁਣ ਬੰਦ ਕਰ ਦੇਣਾ ਚਾਹੀਦਾ।
ਪਰ ਕਹਿੰਦੇ ਇਹਨੂੰ ਬੀਜੇਪੀ ਵਾਲੇ ਲੀਡਰਾਂ ਦੇ ਘਰ ਤੇ ਪਹਿਲਾਂ ਹੀ ਪੰਜਾਬ 'ਚ ਘੇਰੇ ਜਾ ਘੇਰਾਂਗੇ, ਸੰਘਰਸ਼ ਤੇਜ਼ ਕਰਾਂਗੇ, ਜਾਮ ਕੀਤੇ ਜਾਣਗੇ, ਟਰੈਕ ਰੋਕੇ ਜਾਣਗੇ।
ਕਰ ਲੈ ਡੈਮੋਕ੍ਰੈਟਿਕ ਤਰੀਕੇ ਨਾਲ, ਸ਼ਾਂਤਮਈ ਤਰੀਕੇ ਨਾਲ ਉਹਨਾਂ ਨੂੰ ਹੱਕ ਆ, ਚਾਹੇ 10 ਸਾਲ ਹੋਰ ਚਲਾਉਣ, ਉਹਨਾਂ ਦਾ ਹੱਕ ਆ, ਇਹ ਰਾਈਟ ਆ ਉਹਨਾਂ ਦਾ। ਉਹਦੇ 'ਚ ਅਸੀਂ ਕੁਝ ਨਹੀਂ ਕਹਿੰਦੇ ਉਹਨਾਂ ਨੂੰ, ਨਾ ਸਾਡੀ ਸਰਕਾਰ ਕਹਿੰਦੀ ਹੈ। ਠੀਕ ਹੈ, ਸਾਡੇ ਘਰ ਘੇਰਨ, ਜੋ ਮਰਜ਼ੀ ਕਰਨ, ਉਹ ਵੀ ਉਹਨਾਂ ਦੇ ਘਰ ਨੇ।
ਤੁਸੀਂ ਮਹਿਸੂਸ ਕਰਦੇ ਕਿ ਅਗਰ ਪ੍ਰਧਾਨ ਮੰਤਰੀ ਸਾਹਿਬ ਖੁਦ ਕਿਸਾਨਾਂ ਨਾਲ ਬੈਠਦੇ ਮਸਲਾ ਹੱਲ ਹੋ ਜਾਏਗਾ, ਜਿਹੜੀ ਮਾੜੀ ਮੋਟੀ ਕਸਰ ਰਹਿ ਗਈ ਹੈ?
ਪ੍ਰਧਾਨ ਮੰਤਰੀ ਜੀ ਹਰ ਗੱਲ 'ਚ ਨਹੀਂ ਬੈਠਦੇ ਹੁੰਦੇ, ਪ੍ਰਧਾਨ ਮੰਤਰੀ ਦੀ ਡਾਇਰੈਕਸ਼ਨ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ, ਉਹ ਨਹੀਂ ਗੱਲ ਹੈ। ਇਸ ਕਰਕੇ ਉਹ ਜਿਹੜਾ ਕਰਨਾ ਸੀ ਐਗਰੀਕਲਚਰ ਮਿਨਿਸਟਰ ਦਾ ਕੰਮ ਆ, ਉਹ ਕਰ ਰਿਹਾ ਆਪਣਾ ਕੰਮ ਡਿਪਾਰਟਮੈਂਟ ਦਾ। ਫੂਡ ਦਾ ਇੱਕ ਐਕਟ ਆਉਂਦਾ ਸੀ ਵਿੱਚ, ਉਹਦੇ 'ਚ ਉਹ ਪਿਊਸ਼ ਗੋਇਲ ਜੀ ਬੈਠਦੇ ਨੇ, ਉਹਨਾਂ ਦਾ ਕੰਸਰਨ ਡਿਪਾਰਟਮੈਂਟ ਆ, ਤੇ ਫਿਰ ਕੀ ਰਹਿ ਗਿਆ?
ਪਰ ਕਿਤੇ ਬੀਜੇਪੀ ਡਰਦੀ ਨਹੀਂ ਹੈਗੀ? ਜੇ ਅੰਨਾ ਹਜ਼ਾਰੇ ਮੂਵਮੈਂਟ ਸੀ, ਉਹਨੇ ਕਾਂਗਰਸ ਦਾ ਤਖਤਾ ਪਲਟਤਾ ਸੀ, ਹੁਣ ਕਿਸਾਨ ਜਾਗੇ ਨੇ ਦੇਸ਼ ਦੇ, ਕਿਤੇ ਮੋਦੀ ਸਾਹਿਬ ਦਾ ਤਖਤਾ ਨਾ ਪਲਟਾ ਜਾਵੇ।
ਉਹ ਯਾਰ 4 ਸਾਲ ਬਾਅਦ ਆ ਇਲੈਕਸ਼ਨ, 6 ਮਹੀਨਿਆਂ 'ਚ ਲੋਕ ਆਪਦੇ ਪਿਓ ਨੂੰ ਜਿਹਦੀ ਜਾਇਦਾਦ ਲੈਂਦੇ ਆ ਨਾ, ਉਹਨੂੰ ਭੁੱਲਣ ਲੱਗ ਜਾਂਦੇ ਆ। ਲੋਕਾਂ ਦੀ ਮੈਮਰੀ ਬੜੀ ਸ਼ਾਰਟ ਆ, ਉਹ ਗੱਲਾਂ ਨੂੰ ਛੱਡੋ, ਜਦੋਂ 4 ਸਾਲ ਬਾਅਦ ਸਮਾਂ ਆਊਗਾ ਜੋ ਕਰਨਾ ਕਰ ਲੈਣ। ਜਿੱਥੇ ਵੋਟ ਪਾਉਣੀ ਹੈ, ਡੈਮੋਕ੍ਰੇਸੀ ਹੈ ਜੀ, ਅਗਲੇ ਨੂੰ ਹੱਕ ਆ।
ਰਾਈਟ ਆ ਉਹਨਾਂ ਦਾ, ਠੀਕ ਹੈ, ਉਹਦੇ 'ਚ ਅਸੀਂ ਕੁਝ ਨਹੀਂ ਕਹਿੰਦੇ। ਹੁਣੇ ਅਸੀਂ ਰਾਜਸਥਾਨ ਜਿੱਤੇ ਆ, ਹੁਣੇ ਹੈਦਰਾਬਾਦ ਜਿੱਤੇ ਆ ਤੇ ਹੁਣੇ ਵੈਸਟ ਬੰਗਾਲ ਜਿੱਤਣ ਜਾ ਰਹੇ ਆ।
ਰਾਜਸਥਾਨ ਜਿੱਤ ਲਈ?
ਰਾਜਸਥਾਨ ਦੀ ਪੰਚਾਇਤੀ ਚੋਣਾਂ ਹੁਣ ਜਿੱਤੀਆਂ ਨਹੀਂ ਆ।
ਅੱਛਾ ਪੰਚਾਇਤੀ, ਮੈਂ ਕਿਹਾ ਮੱਧ ਪ੍ਰਦੇਸ਼ ਤੇ ਖੋਲੀ ਸੀ ਨਾ ਤੁਸੀਂ।
ਨਹੀਂ ਨਹੀਂ, ਕੋਈ ਨਹੀਂ, ਅਸੀਂ ਆ ਹੁਣ ਜਿੱਤੀਆਂ ਨੇ, ਲੋਕਾਂ ਨੇ ਸਾਨੂੰ ਜਿਤਵਾਇਆ, ਬੀਜੇਪੀ ਜਿੱਤੀ ਹੈ।
ਅੱਛਾ ਅੱਛਾ, ਹਰਿਆਣਾ ਹਾਰ ਗਏ ਬਾਈ ਇਲੈਕਸ਼ਨ,
ਬਾਈ ਇਲੈਕਸ਼ਨ ਉਹ ਤਾਂ ਪਹਿਲਾਂ ਕਦੋਂ ਅਸੀਂ ਜਿੱਤੀ ਹੈ ਕਦੇ ਸੀਟ? ਉਹ ਬੜੌਦਾ ਸੀਟ ਸਾਡੀ ਹੈ ਹੀ ਨਹੀਂ।
ਸਰਕਾਰ ਤੇ ਤੁਹਾਡੀ ਸੀ ਨਾ।
ਅਰੇ ਸਰਕਾਰ ਤਾਂ ਸਭ ਜਗ੍ਹਾ ਹੀ ਸਾਡੀ ਆ, ਸਰਕਾਰ ਤਾਂ ਪੂਰੀ ਦੇਸ਼ ਹਾਂ ਸਾਡੇ ਹੀ ਹੈ, ਤਾਂ ਹੀ ਤਾਂ ਉਹਨਾਂ ਦੀ ਗੱਲ ਮੰਨੀ ਹੈ।
ਤੇ ਜਿਹੜੇ ਸੜਕਾਂ ਤੇ ਬੈਠੇ ਵੀ ਤੁਹਾਡੇ ਹੀ ਆ।
ਜੇ ਸਾਡੇ ਨਾਲ ਹੁੰਦੇ ਕਿਉਂ ਮੰਨਦੇ ਜੀ? ਸਾਡੇ।
ਲੋਕੀ ਕਹਿ ਰਹੇ, ਗਰੇਵਾਲ ਸਾਹਿਬ ਕਹਿ ਰਹੇ ਕਿ ਕਿਸਾਨਾਂ ਦੀ ਇੱਜ਼ਤ ਜਿੰਨੀ ਕਰਨੀ ਕਰ ਲਈ, ਹੁਣ ਨਹੀਂ ਹੋਣੀ।
ਉਹ ਟੀਵੀ ਚੈਨਲ ਆ ਸੁਖਬੀਰ ਬਾਦਲ ਦਾ, ਉਹ ਲੱਗਿਆ ਹੋਇਆ ਮੇਰੇ ਪਿੱਛੇ, ਉਹਨੂੰ ਐਂ ਆ ਵੀ ਇਹ ਬੰਦਾ ਸੰਗਠਨ ਦਾ ਹੈਗਾ, ਇਸ ਨੂੰ ਕਿਸ ਤਰ੍ਹਾਂ ਡੈਮੇਜ ਕਰਾਂ। ਉਹਦੇ ਆਪਣੇ ਮਨੋਰਥ ਨੇ, ਉਹ ਤਾਂ ਮੁੱਖ ਮੰਤਰੀ ਬਣਨ ਲਈ ਇਹ ਸਾਰਾ ਕੁਝ ਕਰੂਗਾ, ਆਪਦਾ ਅਰਬਾਂ ਰੁਪਇਆ ਉਹਦੇ ਕੋਲ ਉਹ ਵੀ ਲਾਊਗਾ, ਸੜਕਾਂ ਤੇ ਵੀ ਬੈਠੂਗਾ, ਸਾਰਾ ਕੁਝ ਕਰੂਗਾ। ਨਹੀਂ ਉਹਨੂੰ ਕੀ ਸੜਕਾਂ ਤੇ ਬੈਠਣ ਦੀ ਲੋੜ? ਇਸ ਵੇਲੇ ਦੁਨੀਆ 'ਚ ਰਿਜ਼ੋਰਟ ਨੇ ਉਹਦੇ 7 ਸਟਾਰ, ਜਿਹੜੇ 12-12 ਹਜ਼ਾਰ ਕਰੋੜ ਦਾ ਇੱਕ ਰਿਜ਼ੋਰਟ ਆ, ਉਹਨੂੰ ਕੀ ਜ਼ਰੂਰਤ ਆ ਸੜਕਾਂ ਤੇ ਬੈਠਣ ਦੀ? ਉਹ ਤਾਂ ਬੈਠਦਾ ਕਿ ਰਾਜ ਲੈਣਾ।
ਕਰਾਓ ਜਾਂਚ ਕਰਾਓ, ਸਰਕਾਰ ਸੈਂਟਰ ਤੁਹਾਡੀ।
ਤੁਸੀਂ ਲਿਖ ਕੇ ਦੇ ਦਿਓ, ਕਰਾ ਦਿੰਦੇ ਹਾਂ।
ਮੈਂ ਲਿਖ ਦਿੰਦਾ ਹੈਗਾ ਤੇ ਮੈਂ ਬੋਲਤਾ, ਮੈਂ ਲਿਖਿਆ ਹੀ ਹੋ ਗਿਆ ਮੇਰੇ।
ਲਿਖ ਦਿਓ, ਲਿਖ ਦਿਓ, ਹੋ ਜੂਗੀ। ਨਹੀਂ ਨਹੀਂ, ਇੱਦਾਂ ਨਹੀਂ, ਨਹੀਂ ਨਹੀਂ, ਲਿਖ ਕੇ ਦਿਓ ਫਿਰ ਹੋ ਜੂਗੀ, ਜਾਂਚ ਵੀ ਹੋ ਜੂਗੀ। ਜਾਂਚ ਦੀ ਕੀ ਗੱਲ ਆ, ਸਭ ਕੁਝ ਹੋਊਗਾ। ਕਿਸੇ ਚੋਰ ਨੂੰ ਨਹੀਂ ਬਖਸ਼ਿਆ ਜਾਊਗਾ ਸਾਡੀ ਸਰਕਾਰ 'ਚ, ਕੋਈ ਲੋਕਾਂ ਦਾ ਪੈਸਾ ਚੋਰੀ ਕਰਨ ਵਾਲਾ ਬੰਦਾ ਨਹੀਂ ਬਖਸ਼ਿਆ ਜਾਊਗਾ।
ਅੱਛਾ ਗਰੇਵਾਲ ਸਾਹਿਬ, ਆਖਰੀ ਤੁਹਾਨੂੰ ਲੱਗਦਾ ਕਿ ਮਸਲਾ ਹੱਲ ਹੋਏਗਾ ਕਿ ਨਹੀਂ ਹੋਏਗਾ, ਜਾਂ ਇਦਾਂ ਹੀ ਉਹ ਉੱਥੇ ਬੈਠੇ ਰਹਿਣਗੇ, ਤੁਸੀਂ ਇੱਥੇ ਬੈਠੇ ਰਹੋਗੇ ਜੀ?
ਕੀ
ਇਹ ਮਸਲਾ ਜਿਹੜਾ ਜੇ ਬਿੱਲ ਕਹਿ ਰਹੇ ਖਾਮੀਆਂ, ਉਹ ਕਹਿੰਦੇ ਜੇ ਖਾਮੀਆਂ ਸੀ ਤੇ ਫਿਰ ਬਣਾਇਆ ਕਿਉਂ ਬਿੱਲ?
ਤਾਂ ਦੱਸ, ਗਲਤੀ ਹੋ ਗਈ ਉਹਨਾਂ ਨੂੰ ਕਹਿੰਦੇ ਮਾਫ ਕਰ ਦਿਓ ਸਾਨੂੰ, ਹੋਰ ਕੀ ਕਹਿਣਾ? ਮੂਰਖਾਂ ਵਾਲੀਆਂ ਗੱਲਾਂ ਨੇ, ਕੋਈ ਚੰਗੀਆਂ ਗੱਲਾਂ ਨੇ ਕਰਨ ਵਾਲੀਆਂ? ਜਦੋਂ ਅਮੈਂਡਮੈਂਟਸ ਹੋ ਗਈਆਂ, ਗੱਲ ਖਤਮ ਹੋ ਗਈ, ਜੋ ਉਹਨਾਂ ਨੇ ਕਿਹਾ ਉਹ ਹੋ ਗਿਆ। ਉਸ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਕਿ ਸੂਝਵਾਨ ਵਿਅਕਤੀ ਕੋਈ ਇਦਾਂ ਦੀਆਂ ਗੱਲਾਂ ਕਰੂਗਾ, ਇਹ ਨਹੀਂ ਕਰਨੀ ਚਾਹੀਦੀ।
ਮਤਲਬ ਜਥੇਬੰਦੀਆਂ ਦੇ ਹੱਥੋਂ ਇਹ ਅੰਦੋਲਨ ਜਿਹੜਾ ਸੀ ਉਹ ਨਿਕਲ ਗਿਆ।
ਆ ਜਿਹੜੀਆਂ ਗੱਲਾਂ ਹੋ ਰਹੀਆਂ, ਉਮਰ ਖਾਲਿਦ ਦੀ ਹੋ ਰਹੀ ਹੈ, ਤਾਹਿਰ ਹੁਸੈਨ ਦੀ ਦਿੱਲੀ ਦੰਗਿਆਂ ਦੇ ਦੋਸ਼ੀ ਨੂੰ ਛੱਡ ਦਿਓ, ਫਲਾਨੇ ਨੂੰ ਆਹ ਕਰ ਲਓ, ਇਹ ਕੋਈ ਕਿਸਾਨ ਥੋੜਾ ਗੱਲ ਕਰੇਗਾ? ਕਿਸਾਨ ਨੇ ਕੀ ਲੈਣਾ ਇਹਨਾਂ ਗੱਲਾਂ ਤੋਂ?
ਬਿਲਕੁਲ, ਉਹਨੂੰ ਤੇ ਆਪਣੀ ਰੋਜੀ ਰੋਟੀ ਦਾ ਨਾ।
ਫਿਰ ਉਹਨਾਂ ਨੂੰ ਤਾਂ ਆਪਣੀ ਖੇਤੀ ਦਾ, ਆਪਦੀ ਕਿਸਾਨੀ ਦਾ ਹੈਗਾ, ਉਹਨਾਂ ਦੀ ਆਪਦੀ ਪੈਦਾਵਾਰ ਦਾ ਹੈਗਾ। ਔਰ ਉਹਦਾ ਆੜ੍ਹਤੀਆ ਸਭ ਤੋਂ ਬੜਾ ਕਿਸਾਨ ਦਾ ਜਿਹੜਾ ਨਾ, ਉਹ ਭਾਰਤ ਸਰਕਾਰ ਆ। ਜੇ MSP ਦੀ ਖਰੀਦ ਨਾ ਹੋਵੇ, ਆੜ੍ਹਤੀਆ ਤਾਂ ਭਾਰਤ ਸਰਕਾਰ ਹੀ ਹੋਊਗੀ। ਜੇ ਇਹ ਪੈਸਾ ਦੇਣਗੇ ਤਾਂ ਉਹ ਖਰੀਦ ਹੋਊਗੀ। ਤਾਂ ਇਸ ਕਰਕੇ ਉਹ ਆੜ੍ਹਤੀਏ ਦਾ ਤੇ ਕਿਸਾਨ ਦਾ ਰਿਲੇਸ਼ਨ ਜਿਹੜਾ ਉਹ ਬਹੁਤ ਕਰੀਬ ਹੋਣਾ ਚਾਹੀਦਾ, ਠੀਕ ਹੈ। ਅਸੀਂ ਤਾਂ ਆੜ੍ਹਤੀਆਂ ਨੂੰ ਵੀ ਕਹਿਤਾ ਵੀ ਭਾਈ ਠੀਕ ਆ, ਤੁਹਾਡਾ ਵੀ ਲਾਇਸੈਂਸ ਜ਼ਰੂਰੀ ਹੈ, ਬਾਹਰ ਵੀ ਖਰੀਦ ਤੁਸੀਂ ਕਰਿਓ, ਅੰਦਰ ਵੀ ਤੁਸੀਂ ਕਰਿਓ, ਕੰਮ ਤੁਸੀਂ ਕਰਵਾਇਓ, ਕਮਿਸ਼ਨ ਲਿਓ ਆਪਦਾ।
ਇਹ ਜਿਹੜੇ ਜੰਤਰ ਮੰਤਰ ਬੈਠੇ ਐਮਪੀ ਕਾਂਗਰਸ ਦੇ, ਉਹ ਕਰਕੇ ਬੀਜੇਪੀ ਦੇ ਮੰਤਰੀ ਜਿਹੜੇ ਇਦਾਂ ਦੇ ਬੋਲ ਕਬੋਲ ਬੋਲਦੇ ਨਾ, ਉਹਨਾਂ ਤੇ 302 ਕਰਕੇ ਤੇ ਤਿਹਾੜ ਜੇਲ੍ਹ ਸੁੱਟ ਦੇਣਾ ਚਾਹੀਦਾ।
ਉਹ ਬਿਲਕੁਲ ਠੀਕ ਕਹਿੰਦੇ ਆ। ਉਹ ਪਹਿਲਾਂ ਤਾਂ ਉਹਨਾਂ ਨੂੰ ਸੁੱਟਣਾ ਚਾਹੀਦਾ ਜਿਹੜੇ ਕਿਸਾਨਾਂ ਦਾ ਅੰਦੋਲਨ ਕਮਜ਼ੋਰ ਕਰਨ ਲਈ ਬੈਠੇ ਹੋਏ ਆ, ਉਹ ਸਾਜ਼ਿਸ਼ 'ਚ ਬੈਠੇ ਆ ਆਪਦੀ ਪਾਰਟੀ ਨੂੰ ਬਚਾਉਣ ਲਈ, ਖੁੱਸਿਆ ਹੋਇਆ ਆਧਾਰ ਲੈਣ ਲਈ। ਨਹੀਂ ਤਾਂ ਉਹਨਾਂ ਨੂੰ ਕੀ ਜ਼ਰੂਰਤ ਆ ਉੱਥੇ? ਉਹ ਔਜਲੇ ਨੂੰ ਭਜਾਇਆ, ਬਿੱਟੂ ਨੂੰ ਭਜਾਇਆ, ਉਹ ਮੈਨੂੰ ਨਹੀਂ ਸਮਝ ਆਉਂਦੀ ਉਹ ਕਿਹੜੀ ਰਾਜਨੀਤੀ ਕਰ ਰਹੇ ਆ। ਲੈ ਕੇ ਰਜਾਈਆਂ ਬੈਠੇ ਆ ਵਿਚਾਰੇ, ਨਾਲ ਫਲੈਟ ਨੇ ਉਹਨਾਂ ਦੇ, ਉੱਥੇ ਜਾ ਕੇ ਸੌਂ ਜਾ ਕਰਨ ਦੇ ਨੇ, ਆ ਕੇ ਬੈਠ ਜਾ ਕਰਨ, ਕਾਹਦੇ ਲਈ ਇੰਨੇ ਪੰਗੇ ਕਰਦੇ ਆ?
ਉਹਨਾਂ ਨੇ ਕਿਹੜਾ ਭੁੱਖ ਹੜਤਾਲ ਰੱਖੀ ਹੋਈ ਹੈ? ਰੋਟੀ ਆਪਦੇ ਘਰ ਖਾਣ, ਸੁਖੀ ਸੁਖੀ ਰਹਿਣ। ਐਮਪੀ ਬਣਾਏ ਹੋਏ ਆ ਲੋਕਾਂ ਨੇ, ਇਹ ਤੋਂ ਬਾਅਦ ਉਹਨਾਂ ਨੇ ਬਣਨਾ ਕੋਈ ਨਹੀਂ। ਠੀਕ ਹੈ।
ਅੱਗੇ ਤੁਸੀਂ ਬਣੋਗੇ?
ਨਹੀਂ, ਅਸੀਂ ਬਣੀਏ ਨਾ ਬਣੀਏ, ਉਹ ਨਹੀਂ ਬਣਦੇ, ਇਹ ਗਰੰਟੀ ਹੈ। ਲੋਕਾਂ ਨੇ ਬਣਾਉਣਾ ਉਹ ਤਾਂ। ਉਹ ਪਬਲਿਕ ਜਿਹੜੀ ਉੱਥੇ ਬੈਠੀ ਉਹਨਾਂ ਨੂੰ ਪੁੱਛੋ ਕਿਹਨੂੰ ਬਣਾਉਣਾ, ਜਿਹਨੂੰ ਬਣਾਉਣਾ ਬਣਾ ਦੇਣਗੇ।
ਤੇ ਕਿਸਾਨ ਕਹਿੰਦੇ ਆਏ ਤੇ ਆਉਣ ਪਿੰਡਾਂ ਦੇ ਵਿੱਚ, ਚਾਹੇ ਅਕਾਲੀ, ਚਾਹੇ ਕਾਂਗਰਸ, ਚਾਹੇ ਬੀਜੇਪੀ ਨੂੰ, ਦੇਖਾਂਗੇ ਕਿਵੇਂ।
ਪਿੰਡਾਂ 'ਚ ਤਾਂ ਜਾਵਾਂਗੇ ਜੀ, ਉੱਥੇ ਨਹੀਂ ਕੋਈ ਰੋਕ ਸਕਦਾ। ਉਹ ਤਾਂ ਗੱਲ ਛੱਡੋ, ਇਹ ਡੈਮੋਕ੍ਰੇਸੀ ਹੈ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਜੇ ਇੱਦਾਂ ਦੀ ਕੋਈ ਧਮਕੀ ਦਿੰਦਾ ਨਾ, ਉਹ ਆਤੰਕਵਾਦੀ ਹੈ। ਉਹ ਫਿਰ ਉਹਨਾਂ ਦਾ ਕਾਨੂੰਨ।
ਵੈਸੇ ਤੁਸੀਂ ਬੜੇ ਠੰਡੇ ਸੁਭਾਅ ਦੇ, ਅੱਜ ਕੱਲ੍ਹ ਤੱਤੇ ਹੋ ਗਏ ਜੀ ਬਹੁਤ ਜ਼ਿਆਦਾ।
ਮੈਂ ਕੋਈ ਤੱਤਾ ਨਹੀਂ ਹੈਗਾ, ਮੈਂ ਕੋਈ ਤੱਤਾ ਨਹੀਂ ਹੈਗਾ। ਜਿਹੜੀ ਸਹੀ ਗੱਲ ਆ ਉਹ ਤਾਂ ਕਹਿਣੀ ਹੈ ਨਾ। ਹੁਣ ਜੇ ਤੁਹਾਨੂੰ ਕੋਈ ਕਹੂਗਾ ਕਿ ਤੁਹਾਡੇ ਘਰ ਨਹੀਂ ਜਾਣ ਦੇਣਾ, ਤਾਂ ਉਹ ਕੌਣ ਹੋਇਆ ਜੀ? ਇੱਦਾਂ ਦੀ ਗੱਲ ਕਹਿਣੀ ਨਹੀਂ ਚਾਹੀਦੀ। ਧਰਨੇ ਦੇ ਰਹੇ ਆ ਪੀਸਫੁਲ, ਅਸੀਂ ਕਹਿੰਦੇ ਦੇਈ ਜਾਓ, ਠੀਕ ਹੈ ਨਾ। ਨਾਅਰੇ ਲਾਉਣੇ ਆ ਸਾਡੇ ਖਿਲਾਫ ਲਾਈ ਜਾਓ, ਮੁਰਦਾਬਾਦ ਕਰਨੀ ਹੈ ਸਾਡੀ ਕਰੋ, ਜੇ ਅਸੀਂ ਮਾੜਾ ਕੰਮ ਕਰਦੇ ਹਾਂ। ਜੇ ਅਸੀਂ ਤੁਹਾਡੀਆਂ ਗੱਲਾਂ ਸਾਰੀਆਂ ਮੰਨ ਲਈਆਂ, ਚੰਗਾ ਕੰਮ ਕੀਤਾ, ਤੇ ਫਿਰ ਤੁਹਾਨੂੰ ਸਮਰਥਨ ਵੀ ਕਰਨਾ ਚਾਹੀਦਾ ਬਈ ਉਹ ਵੀ ਚੰਗਾ ਕੰਮ ਹੋ ਰਿਹਾ ਤਾਂ ਕਿਸਾਨਾਂ ਲਈ ਵੀ ਹੋ ਰਿਹਾ। ਹੁਣ ਜੇ 10,000 ਕਰੋੜ ਸਰਕਾਰ ਨੇ ਮੰਡੀਆਂ ਦੀ ਮਾਡਰਨਾਈਜੇਸ਼ਨ ਲਈ ਕਹਿ ਤਾ, ਤਾਂ ਚੰਗਾ ਹੀ ਕੰਮ ਆ ਨਾ, ਤੇ ਫਿਰ ਉਹਦੀ ਪ੍ਰਸ਼ੰਸਾ ਵੀ ਕਰੋ।
ਤੇ ਜਾ ਕੇ ਸਿੱਧਾ ਕਿਸਾਨਾਂ ਦੇ ਨਾਲ ਰਾਬਤਾ ਕਰ ਲਓ ਨਾ ਤੁਸੀਂ, ਜਥੇਬੰਦੀਆਂ ਵੀ ਬਾਹਰ ਕੱਢ ਦਿਓ, ਕਿਸਾਨਾਂ ਨਾਲ ਸਿੱਧਾ ਸੰਪਰਕ ਕਰੋ, ਜਾ ਕੇ ਕਰੋ ਮਨ ਦੀ ਬਾਤ ਕਿਸਾਨਾਂ ਦੇ ਨਾਲ ਸਿੱਧੀ।
ਉਹ ਵੀ ਹੋ ਜਾਊਗੀ, ਸਮਾਂ ਆਉਣ ਦਿਓ। ਸਮੇਂ ਦੇ ਨਾਲ ਸਾਰਾ ਕੁਝ ਹੋਊਗਾ। ਸਮਾਂ ਹੀ ਹਰ ਚੀਜ਼ ਦਾ ਜਵਾਬ ਹੁੰਦਾ। ਇਹ ਜਿਹੜੇ ਲੋਕ ਗਲਤ ਗੱਲਾਂ ਕਰ ਰਹੇ ਆ, ਉਹਨਾਂ ਨੂੰ ਵੀ ਸਮਾਂ ਹੀ ਜਵਾਬ ਦਊ। ਜਗਤਾਰ ਜੀ, ਤੁਸੀਂ ਉਹਨਾਂ ਲੋਕਾਂ ਦੀ ਪ੍ਰਸ਼ੰਸਾ ਕਰਦੇ ਹੋ ਜਿਹੜੇ ਬੈਠ ਕੇ ਉੱਥੇ ਖਾਲਿਸਤਾਨ ਦਾ ਝੰਡਾ ਲਾ ਕੇ ਔਰ ਬੈਠ ਕੇ ਕਹਿੰਦੇ ਆ ਕਿ ਅਸੀਂ ਇੰਦਰਾ ਗਾਂਧੀ ਦੀਆਂ ਲੱਤਾਂ ਤਾਹਾਂ ਕੀਤੀਆਂ, ਹੁਣ ਅਸੀਂ ਆਹ ਕਰਾਂਗੇ? ਉਹ ਬੋਲਦੇ ਹੋਏ ਵੀ ਸ਼ਰਮ ਆਉਂਦੀ ਹੈ। ਉਹਨਾਂ ਨੂੰ ਵਿੱਚ ਬਿਠਾ ਰੱਖਿਆ। ਯੋਗਰਾਜ ਸਿੰਘ, ਉਹਨੂੰ ਵਿੱਚ ਬਿਠਾ ਰੱਖਿਆ, ਉਹਨੂੰ ਫਿਲਮ ਚੋਂ ਕੱਢਤਾ ਅਗਲੇ ਨੇ ਕਿ ਵੀ ਇਹ ਗੰਦੀਆਂ ਗੱਲਾਂ ਬੋਲਦਾ, ਠੀਕ ਹੈ। ਤੇ ਕਿਸਾਨਾਂ ਨੂੰ ਚਾਹੀਦਾ ਕਿ ਭਾਈ ਤੂੰ ਜਾ, ਤੂੰ ਸਾਡੇ ਕਿਉਂ ਇਹ ਲੱਗਿਆ ਹੋਇਆ ਇਦਾਂ ਦਾ ਗੰਦ ਬਕਣ ਹੈ? ਇਹ ਚੰਗੀਆਂ ਗੱਲਾਂ ਨੇ ਕੋਈ? ਤੇ ਬਾਕੀ ਲੋਕ ਜਿਹੜੇ ਇਹੋ ਜਿਹੇ ਬੋਲਦੇ ਆ, ਉਹਨਾਂ ਨੂੰ ਹਟਾਉਣਾ ਚਾਹੀਦਾ ਉਹਨਾਂ ਨੂੰ ਵਿੱਚੋਂ। ਉਹ ਤਾਂ ਕਿਸਾਨਾਂ ਨੇ ਰੋਕਣਾ ਨਾ ਜਿਹੜੇ ਐਜੀਟੇਸ਼ਨ ਚਲਾ ਰਹੇ ਆ।
ਵੈਸੇ 2022 ਭਾਰਤੀ ਜਨਤਾ ਪਾਰਟੀ ਨੇ ਲੜਨੀ ਜੀ?
ਹਾਂ, ਲੜਨੀ ਹੈ, ਠੋਕ ਕੇ ਲੜਾਂਗੇ, ਜਿੱਤਾਂਗੇ ਵੀ। ਇਹੋ ਜਿਹੀ ਗੱਲ ਥੋੜਾ ਜਿਹਨੇ ਇਹ ਪੂਰਾ ਪੰਜਾਬ ਬੈਠਾ ਕੋਈ, ਇਹ ਸਾਡੇ ਨਾਲ ਹੀ ਲੱਗ ਜਾਣੇ ਆ।
ਕਈ ਤਾਂ ਪੂਰਾ ਪੰਜਾਬ ਆ ਕੇ ਬੈਠਾ।
ਇਹ ਵੀ ਦੇਖ ਲਿਓ, ਤੁਹਾਡੇ ਸਾਹਮਣੇ ਆ 2022 ਆਉਣਾ। ਹਾਂ, ਇਹਨਾਂ ਨੂੰ ਪਤਾ, ਜਦੋਂ ਇਹਨਾਂ ਨੂੰ ਪਤਾ ਲੱਗਣਾ ਨਾ ਕਿ ਬੀਜੇਪੀ ਸਾਡਾ ਹਿੱਤ ਕਰ ਰਹੀ ਹੈ, ਇਹ ਸਾਰੇ ਨਾਲ ਲੱਗਣਗੇ।
ਚਲੋ, ਬਹੁਤ ਬਹੁਤ ਮਿਹਰਬਾਨੀ। ਇਸ ਸਰਦਾਰ ਹਰਜੀਤ ਸਿੰਘ ਗਰੇਵਾਲ, ਇਹਨਾਂ ਦਾ ਮੰਨਣਾ ਹੈਗਾ ਕਿ ਸਰਕਾਰ ਨੇ ਜਿੰਨੀਆਂ ਵੀ ਬਿੱਲ 'ਚ ਕਮੀਆਂ ਸੀ ਉਹ ਦੂਰ ਕਰ ਦਿੱਤੀਆਂ। ਵਜ੍ਹਾ ਕਿ ਮੁੱਛ ਦਾ ਸਵਾਲ ਬਣ ਚੁੱਕਾ ਗਾ ਤੇ ਜਿਹੜੇ ਕਿਸਾਨੀ ਜਥੇਬੰਦੀਆਂ ਇਹਦੇ 'ਚ ਉਹ ਲੋਕ ਨੇ ਜਿਹੜਾ ਇਸ ਮਸਲੇ ਨੂੰ ਹੱਲ ਨਹੀਂ ਹੋਣ ਦੇਣਾ ਚਾਹੁੰਦੇ ਤੇ ਆਪਣੀਆਂ ਸਿਆਸੀ ਰੋਟੀਆਂ ਸੇਕਣਾ ਚਾਹੁੰਦੇ, ਕਿਉਂਕਿ ਉਹਨਾਂ ਦੇ ਪਿੱਛੇ ਚੀਨ ਵੀ ਆ ਤੇ ਪਾਕਿਸਤਾਨ ਵੀ ਆ। ਕੈਮਰਾ ਮਨਦੀਪ ਸਿੰਘ ਦੇ ਨਾਲ ਜਗਤਾਰ ਸਿੰਘ, ANB news, Delhi.